ਮਰਦ ਦਲੇਰ ਮੀਆਂ, ਘਰੋਂ ਨਿਕਲੇ ਪੁੱਤ ਸਰਦਾਰਾਂ ਦੇ, ਆਓ ਸ਼ੈਲ ਬਣ ਕੇ ਤੇ ਜਿਵੇਂ ਬਿੱਲੋਂ ਨਿਕਲਦੇ ਸ਼ੇਰ ਮੀਆਂ।
ਉਹ ਥੋੜੇ ਸਮੇਂ ਬਾਅਦ ਪਤਾ ਲੱਗ ਜਾਣਾ ਵੀ ਕੌਣ ਦਿੰਦਾ ਕਿਹਨੂੰ ਮੈਦਾਨੋਂ ਖਦੇੜ ਮੀਆਂ।
ਭਾਈ ਨੰਬਰ
ਨੰਬਰ
ਕਿਆ ਬਾਤ ਹੈ।
ਲਾ
ਲੈ ਵੀ ਨੰਬਰ ਕਹਿੰਦੇ ਲਾਸਟ ਹੈ ਮੇਰੇ ਮਿੱਤਰੋ, ਗੱਲਾਂ ਵੱਡੀਆਂ ਨੇ।
ਹੈਲੋ ਉਧਰ ਬਾਈ ਬ੍ਰਾਂਡ ਹਾਊਸ ਫਾਜ਼ਿਲਕਾ ਵਾਲੇ ਭਰਾ ਸਾਡੇ, ਉਹਨਾਂ ਵੀਰਾਂ ਵੱਲੋਂ ਪਾਣੀ ਵਾਲੇ ਵੀਰਾਂ ਦੇ ਲਈ ਜਿਹੜੇ ਇੱਕ ਇੱਕ ਸੌ ਦੇ ਵੱਡੇ ਮਾਣ ਆਏ ਆ, ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ।
ਹਾਂਜੀ ਹਾਂਜੀ, ਜੁੜੇ ਰਹੋ ਮੈਚ ਲਾਈਵ ਦੇ ਨਾਲ
ਬ੍ਰਾਂਡ ਹਾਊਸ ਫਾਜ਼ਿਲਕਾ ਵਾਲੇ ਸਾਡੇ ਵੀਰ ਆ।
ਉਹਨਾਂ ਵੱਲੋਂ ਦੋਨੋਂ ਪਾਣੀ ਵਾਲੇ ਵੀਰਾਂ ਦੇ ਲਈ ਹੈ ਇੱਕ ਇੱਕ ਸੌ ਦੇ ਕਹਿੰਦੇ ਵੱਡੇ ਮਾਣ ਪੁੱਜ ਗਏ ਨੇ ਹੈ।
ਵੀਰੇ, ਸੈਮੀ ਫਾਈਨਲ ਮੈਚ।
ਹਾਲੇ ਪਤਾ ਨਹੀਂ ਹੈ ਵੀ ਕੀ ਬਣ ਜਾਣਾ। ਇਹ ਮੁੰਡਿਆਂ ਦਾ ਪਿਆਰ ਸਤਿਕਾਰ ਆ ਆਪਸ ਵਿੱਚ ਮੇਰੇ ਮਿੱਤਰੋ।
ਹਾਂਜੀ ਹਾਂਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋਏ, ਇੱਕ ਸ਼ੇਅਰ ਜ਼ਰੂਰ ਕਰਿਓ।
ਇੱਕ ਕਹਿੰਦੇ ਇੱਕ ਦੂਜੇ ਬਿਨਾਂ ਸਾਰਦੇ ਵੀ ਨਹੀਂ ਹੈ ਤੇ ਮੁੰਡੇ ਕਹਿੰਦੇ ਇੱਕ ਦੂਜੇ ਦੇ ਸੱਜਰੇ ਸ਼ਰੀਕ ਬਣੇ ਬੈਠੇ ਆ ਵੀ ਕੱਚਿਆਂ ਉੱਤੇ ਤਰ ਨਹੀਂ ਹੁੰਦਾ, ਡੁੱਬ ਕੇ ਸਾਥੋਂ ਮਰਦੀ ਹੁੰਦਾ।
ਆਪਣੇ YouTube ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, YouTube channel ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਧੁੱਪ ਸਾਡੀ ਛਾਂ ਬਣ ਚੱਲੀ ਹੈ, ਬੱਦਲ ਬਣ ਕੇ ਵਰਦੀ ਹੁੰਦਾ। ਅੰਦਰ ਤਪਦਾ ਰੇਗਿਸਤਾਨ ਹੈ, ਬਰਫ ਵਾਂਗਰਾ ਠਰਦੀ ਹੁੰਦਾ। ਸਾਹਿਲ ਕਿਧਰੇ ਨਜ਼ਰ ਨਾ ਆਵੇ, ਭਵ ਸਾਗਰ ਹੁਣ ਤਰਦੀ ਹੁੰਦਾ। ਓਏ ਕਿਵੇਂ ਭੁਲਾਵਾਂ ਤੇਰੀਆਂ ਯਾਦਾਂ, ਬਿਨ ਤੇਰੇ ਵੀ ਸਰਦੀ ਹੁੰਦਾ। ਕਿਵੇਂ ਭੁਲਾਵਾਂ ਯਾਦਾਂ ਤੇਰੀਆਂ, ਬਿਨ ਤੇਰੇ ਵੀ ਸਰਦੀ ਹੁੰਦਾ। ਨੰਬਰ ਏ ਬੱਲੇ,
ਓ ਹੋ ਹੋ ਹੋ,
ਹਾਲੇ ਨਹੀਂ, ਹਾਲੇ ਤੇ ਉਹ ਗੱਲਾਂ ਕਦੇ ਮੇਰੇ ਮਿੱਤਰੋ ਹੋਰ ਬਣ ਜਾਣਗੀਆਂ, ਪਤਾ ਕੁਝ ਨਹੀਂ ਵੀ ਕੀ ਬਣਨਾ।
ਲੈ ਬਾਈ ਯਾਰ ਗੱਭਰੂ ਇੰਨਾ ਜ਼ੋਰ ਲਾਈ ਆਉਂਦੇ ਆ, ਇੱਕ ਤਾੜੀ ਮਾਰੋ ਮੇਰਾ ਵੀਰ ਬਣ ਕੇ ਦੋਨੋਂ ਟੀਮਾਂ ਲਈ। ਆਓ ਜੀ ਇੱਥੇ ਖੂਈਆਂ ਸਰਵਰ ਤੇ ਜੋਧਪੁਰੀਆ, ਬੱਲੂਆਣਾ ਤੇ ਬਾਈ ਯਾਰ
ਹਾਂਜੀ ਹਾਂਜੀ ਹਾਂਜੀ
ਬੱਲੂਆਣਾ ਤੇ ਬਾਰੇਕਾ ਦਾ ਮੈਚ ਬਾਹਲਾ ਤਕੜਾ ਮੈਚ ਆ ਵੀਰੇ, ਸੈਮੀ ਫਾਈਨਲ ਬੱਲੂਆਣਾ ਤੇ ਬਾਰੇਕਾ,
ਬਾਰੇਕਾ ਗਰਾਊਂਡ ਨੰਬਰ ਇੱਕ ਦੇ ਵਿੱਚ। ਆਓ ਮੇਰਾ ਵੀਰ ਬਣ ਕੇ ਕਰੀਏ ਮੈਚਾਂ ਦੀ ਸ਼ੁਰੂਆਤ ਆਪਾਂ।
ਹਾਂਜੀ ਹਾਂਜੀ ਜੀ।
ਬਹੁਤ ਤਕੜਾ ਸੈਮੀ ਫਾਈਨਲ ਮੈਚ ਲੱਗਣਾ ਵੀਰੇ।
ਟੀਜੇ ਹਣੀ ਚੇਤੇ ਕਰਦਾ ਹੈ। ਕਰਨ ਸਿੰਘ ਜੀ ਮਿਲ ਕੇ ਜਾਇਓ ਜੀ।
ਫਿਰ ਪਾਵਰ ਬੈਂਕ ਦੇ ਚਾਰਜਰ ਨਹੀਂ ਹੋਇਆ, ਚਾਰਜ ਨਹੀਂ ਹੋਇਆ, ਪਤਾ ਨਹੀਂ ਪਾਵਰ ਬੈਂਕ 'ਚ ਦਿੱਕਤ ਆ ਜਾਂ ਫੋਨ 'ਚ ਕੋਈ ਦਿੱਕਤ, ਬਾਹਲਾ ਸਲੋ ਕਰਨ ਲੱਗ ਪਿਆ।
ਕਰਨ ਸਿੰਘ ਜੀ ਇੱਧਰ
ਹੈਲੋ ਬਾਈ ਜੀ, ਦੋ ਨੰਬਰ ਗਰਾਊਂਡ ਦੇ ਵਿੱਚ ਆਓ ਜਲਦੀ ਦੇ ਨਾਲ। ਖੂਈਆਂ ਸਰਵਰ ਦੀ ਟੀਮ ਤੇ ਜੋਧਪੁਰੀਆ, ਸਿਰਫ ਇੱਕ ਮਿੰਟ ਦਾ ਟਾਈਮ ਆ ਵੀਰੇ। ਖੂਈਆਂ ਸਰਵਰ ਦੀ ਟੀਮ ਤੇ ਜੋਧਪੁਰੀਆ ਗਰਾਊਂਡ ਨੰਬਰ ਦੋ ਦੇ ਵਿੱਚ ਆਓ ਮੇਰਾ ਵੀਰ ਬਣ ਕੇ।
ਬਾਰੇਕਾ ਤੇ ਬੱਲੂਆਣਾ, ਬਾਰੇਕਾ ਤੇ ਬੱਲੂਆਣਾ,
ਨਾਲ ਹੀ ਬੇਨਤੀ ਆ ਬਾਈ ਜੀ, ਦਿਲਪ੍ਰੀਤ ਗਿੱਲ ਕੈਨੇਡਾ ਕਲੱਬ ਬਾਰੇਕਿਆਂ ਦੀ ਟੀਮ ਤੇ ਬੱਲੂਆਣਾ, ਇਹਨਾਂ ਟੀਮਾਂ ਨੂੰ ਵੀਰੇ ਪੰਜ ਮਿੰਟ ਦਾ ਟਾਈਮ ਹੈ।
ਬੱਲੂਆਣਾ।
ਵਿਕਾਸ, ਇੱਕ ਨੰਬਰ ਗਰਾਊਂਡ ਦੇ ਵਿੱਚ ਮੈਚ ਆਪਣਾ, ਪੰਜ ਮਿੰਟ ਦਾ ਟਾਈਮ ਆ, ਪੰਜਾਂ ਮਿੰਟਾਂ ਨੂੰ ਆ ਜਾਓ ਮੇਰਾ ਵੀਰ ਬਣ ਕੇ।
ਵਿਕਾਸ ਬਾਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਜੀ?
ਚੰਗਾ
ਕੱਲ ਨੂੰ ਤਾਂ ਨਹੀਂ ਆਉਣਾ ਯਾਰ,
ਕੱਲ ਨੂੰ ਨਹੀਂ ਮੈਂ ਆਉਣਾ, ਸੂਰਜ ਨੇ ਜਾਣਾ, ਸੂਰਜ ਨੇ ਜਾਣਾ ਯਾਰ।
ਕੱਲ ਨੂੰ ਤਾਂ ਬਈ ਕੱਲ ਨੂੰ ਮੀਡੀਅਮ ਕੱਪ ਪਿਆ ਇਹ। ਕੱਲ ਮੀਡੀਅਮ ਵਾਲੇ ਤੇ ਨਹੀਂ ਹਨਾ? ਕੱਲ ਮੀਡੀਅਮ ਤੇ ਨਹੀਂ ਨਾ ਉੱਥੇ ਆਣਾ
ਜੀ ਸਰ। ਓਏ ਯਾਰ ਸੂਰਜ ਇੱਥੇ
ਮੇਰਾ ਮੇਰਾ ਜੀ ਨਹੀਂ ਕਰਦਾ, ਮੈਂ ਨੈਟ ਲਾਵਾਂ ਮੀਡੀਅਮ ਤੇ ਜਾ ਕੇ। ਸੱਚੀ ਗੱਲ ਹੋਰ ਕਰ
ਉਹ ਫੋਨ ਤੇ ਹੀ ਆਦਾ ਏ ਬਰਾੜਾ, ਫੋਨ ਤੇ ਹੀ ਆਉਂਦਾ। ਲਾਈਵ ਉਹ ਖੋਲੀ ਕਰ ਦੋ, ਕਰ ਦੋ ਸ਼ੇਅਰ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੈਮੀ ਫਾਈਨਲ ਮੈਚ
ਮੈਚ ਤਾਂ ਸ਼ੁਰੂ ਹੋ ਜਾਂਦੇ,
ਬਾਰੇ ਕਾ ਤੇ ਬੱਲੂ ਹੋਣਾ ਬਹੁਤ ਤਗੜਾ ਮੈਚ ਲੱਗਣਾ ਬਾਈ।
ਇੱਥੇ ਉੱਤੇ ਹੀ ਹੋਣਗੇ।
ਐ ਨਹੀਂ ਭਰਾਵਾ ਮਾੜੇ ਬੰਦੇ।
ਉਹ ਯਾਰ ਉੱਤੇ ਆ ਤੇਰਾ ਉਹਦਾ ਸਰਪੰਚ ਦਾ ਆਉਂਦਾ, ਬਾਕੀ ਸਾਰਿਆਂ ਦਾ ਆ ਜਾਂਦਾ।
ਹਲੋ ਬਾਈ ਜੀ, ਲੰਗਰ ਪ੍ਰਸ਼ਾਦਾ ਪਾਣੀ ਜਿੰਨਾ ਵੀਰਾਂ ਦੇ ਛਕਣਾ ਜੀ ਜਰੂਰ ਛਕ ਲਓ ਜੀ ਜਾ ਕੇ।
ਉਹ ਭਰਾਵਾ ਫੋਲਵਿੰਗ ਆ
ਜਿੰਨਾ ਵੀਰਾਂ ਦੇ ਲੰਗਰ ਪ੍ਰਸ਼ਾਦਾ ਪਾਣੀ ਛਕਣਾ ਬਾਈ ਜੀ ਜਰੂਰ ਛਕ ਲਓ ਜੀ ਜਾ ਕੇ।
ਫੋਨ ਚੱਲਿਆ ਤੜਕੇ ਦਾ
ਪੰਦਰਾਂ ਵੀਹ ਮਿੰਟ ਜਿਹੜਾ ਲੰਗਰ ਪ੍ਰਸ਼ਾਦਾ ਪਾਣੀ ਹੋਰ ਚੱਲਣਾ,
ਚਲਾਇਆ ਹੀ ਅੱਜ
ਯਾਰ, ਚੱਲਿਆ ਹੀ ਨਹੀਂ, ਪਤਾ ਨਹੀਂ।
ਉਸ ਤੋਂ ਬਾਅਦ ਬਾਈ ਜੀ ਵੀਰ ਕਹਿੰਦੇ ਵੀ ਲੰਗਰ ਪ੍ਰਸ਼ਾਦਾ ਪਾਣੀ ਜਿਹੜਾ ਨਹੀਂ ਮਿਲਣਾ, ਫਿਰ ਕੋਈ ਇਤਰਾਜ਼ ਨਾ ਕਰਿਓ ਵੀ ਅਸੀਂ ਯਾਰ ਉੱਥੇ ਖੇਡਣ ਗਏ ਸੀ ਸਾਨੂੰ ਲੰਗਰ ਨਹੀਂ ਮਿਲਿਆ। ਲਾਸਟ ਜਿਹੜੀ ਦਸ ਪੰਦਰਾਂ ਮਿੰਟ ਦੀ ਜਿਹੜੀ ਹੋਰ ਕਾਲ ਹੈ, ਜੇ ਕੋਈ ਖਿਡਾਰੀ ਜਾਂ ਕੋਈ ਦਰਸ਼ਕ ਵੀਰ ਲੰਗਰ ਪ੍ਰਸ਼ਾਦਾ ਪਾਣੀ ਛਕਣ ਬੰਨਿਓ ਰਹਿੰਦਾ ਹੈ ਤੇ ਬਾਈ ਜੀ ਜਰੂਰ ਛਕ ਲਓ ਜੀ ਜਾ ਕੇ।
ਭਰਾਵਾ ਫੋਲੋ ਆ ਮੇਰਾ, ਐਵੇਂ ਨਾ ਆਖਦੀ ਫੋਲੋ ਨਹੀਂ ਕੀਤਾ। ਇੰਸਟਾਗ੍ਰਾਮ ਤੇ ਫੋਲੋ ਉੱਤੇ ਵੀ ਨਾ ਆਖਦੀ ਫੋਲੋ ਨਹੀਂ ਕੀਤਾ।
ਸਨਮਾਨ ਕਰਦੇ ਆ ਜੀ ਆਪਾਂ, ਆਓ ਜੀ ਜਲਦੀ ਦੇ ਨਾਲ ਜਿਹੜੇ ਮਾਨ ਸਨਮਾਨ ਕਰ ਦਈਏ, ਆਓ ਜੀ ਜਲਦੀ ਦੇ ਨਾਲ।
ਆ ਵੇ YouTube ਤੇ ਬਣਾ ਰਹਿੰਦਾ, YouTube ਤੇ ਰਹਿੰਦਾ।
ਹਾਂਜੀ ਸੰਧੂ ਸਾਹਿਬ, ਕਿਹਦਾ ਸਨਮਾਨ ਕਰਨਾ ਦੱਸਿਓ ਜੀ।
YouTube ਤੇ
ਇੱਕ ਵਾਰੀ ਬੈਗ ਵਾਲਾ ਨੱਪ ਦੇ।
ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਿੰਦਰ ਸਿੰਘ ਜੀ, ਸਾਡੇ ਸਾਬਕਾ ਸਰਪੰਚ ਸਾਹਿਬ, ਕਿਆ ਬਾਤ ਹੈ।
ਆ ਗਿਆ ਤੇਰਾ
ਆਓ ਜੀ ਸਰਪੰਚ ਸਾਹਿਬ, ਸਾਡੇ
ਨਹੀਂ ਤਾਂ ਡਾਰੀ ਮਾਰ।
ਉਹਦਾ ਭੱਜ ਗਿਆ ਭੋਲਾ, ਭੋਲਾ ਸਿੰਘ ਦਾ ਭੱਜ ਗਿਆ।
ਸਰਦਾਰ ਪਰਮਿੰਦਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਚੇਤ ਸਿੰਘ ਵਾਲਾ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਮੈਂ ਧੰਨਵਾਦ ਕਰਾਂਗਾ, ਵੱਡੇ ਜਿਹੜੇ ਯੋਗਦਾਨ ਹੈ ਸਾਨੂੰ ਇਸ ਖੇਡ ਟੂਰਨਾਮੈਂਟ ਦੇ ਲਈ।
ਦੇਖੀ ਚੱਲਾਂ
ਔਰ ਨਾਲ ਹੀ ਅੱਜ ਦੇ ਇਸ ਖੇਡ ਮੇਲੇ ਤੇ ਜਿਹੜਾ ਚੌਥਾ ਪ੍ਰਾਈਜ਼ ਇਕਵੰਜਾ ਸੌ ਇਹਨਾਂ ਦੇ ਵੱਲੋਂ ਜਿਹੜਾ ਕਿਤੇ ਦਿੱਤਾ ਗਿਆ, ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਸਰਦਾਰ
ਕਿੰਨੇ ਟਾਈਮ ਮਗਰੋਂ ਆਉਂਦਾ।
ਛੋਟੂ ਮਾਜਰਾ ਕਾ ਮੈਚ ਵੀਰੇ ਦੋ ਨੰਬਰ ਗਰਾਊਂਡ ਪਰ ਚਲੇਗਾ।
ਪਰਮਿੰਦਰ ਸਿੰਘ ਜੀ ਸਾਡੇ ਸਾਬਕਾ ਸਰਪੰਚ ਸਾਹਿਬ। ਹਾਂਜੀ ਲੈ ਵੀ ਆਓ ਜੀ ਜਗਵਿੰਦਰ ਬਾਈ,
ਬਾਈ ਜੀ
ਇੱਕ ਨੰਬਰ ਆ। ਚੱਲ ਚੰਗਾ ਚੱਲ
ਕਰੀਏ ਜੀ ਆਪਾਂ।
ਬਾਈ ਜੀ ਖੋਈਆਂ ਸਰਵਰ ਦੀ ਟੀਮ ਤੇ ਜੋਧਪੁਰੀਆ ਗਰਾਊਂਡ ਨੰਬਰ ਦੋ ਦੇ ਵਿੱਚ ਆਓ ਮੇਰਾ ਵੀਰ ਬਣ ਕੇ। ਖੋਈਆਂ ਸਰਵਰ ਤੇ ਜੋਧਪੁਰੀਆ। ਬੱਲੂਆਣ ਦੀ ਟੀਮ ਖੜੀ ਆ ਜੀ।
ਜੋਧਪੁਰੀਆ ਦਾ ਮੈਚ ਦੋ ਨੰਬਰ ਗਰਾਊਂਡ ਤੇ ਆ ਜੀ, ਦੋ ਨੰਬਰ ਗਰਾਊਂਡ ਤੇ।
ਬਾਰੇਕਿਆਂ ਦੀ ਟੀਮ ਨੂੰ ਸਿਰਫ ਪੰਜ ਮਿੰਟ ਦਾ ਟਾਈਮ ਦਿੱਤਾ ਜਾਂਦਾ ਵੀਰੇ ਬਾਰੇਕਿਆਂ ਦੀ ਟੀਮ ਨੂੰ।
ਸਾਇਲੈਂਟ ਕਰ।
ਇਹ ਸਨਮਾਨ ਆਪਣੇ ਕੋਲ ਇੱਕ ਦੋ ਰਹਿੰਦੇ ਆ, ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਦੋਨੋਂ ਸੈਮੀ ਇਕੱਠੇ ਚਲਾ ਦਿਆਂਗੇ।
ਨਹੀਂ ਵੀਰੇ।
ਬੜਾ ਤਗੜਾ ਸੈਮੀ ਇਧਰਲੇ ਪਾਸੇ ਬੱਲੂਆਣ ਦੀ ਟੀਮ ਦਾ ਖੇਡਿਆ ਜਾਣਾ ਹੈ ਦਿਲਪ੍ਰੀਤ ਗਿੱਲ ਕੈਨੇਡਾ ਕਲੱਬ ਬਾਰੇਕਿਆਂ ਦੀ ਟੀਮ ਦੇ ਨਾਲ।
ਹਾਂਜੀ
ਆਓ ਮੇਰਾ ਵੀਰ, ਹੁਣ ਆਪਾਂ ਜਲਦੀ ਮੈਚ ਸ਼ੁਰੂ ਕਰੀਏ, ਉਧਰ ਸਨਮਾਨ ਬੜੇ ਜ਼ਰੂਰੀ ਨੇ।
ਹਾਂਜੀ ਹਾਂਜੀ ਸ਼ੇਰੇ ਪੰਜਾਬ ਪ੍ਰੋਫੈਸ਼ਨਲ ਵਾਲੀਬਾਲ ਬਰਿੰਦਰ ਬਾਈ ਦੇ ਲਾਈਵ ਤੇ
ਸੂਰਜ ਕਰੀ ਗੱਲ।
ਲੈ ਵੀ ਬਹੁਤ ਬਹੁਤ ਧੰਨਵਾਦ।
ਚੱਲਣਾ ਵੀਰੇ, ਛੋਟੂ ਦਾ ਮੈਚ ਬਰਿੰਦਰ ਬਾਈ ਦੇ ਲਾਈਵ ਤੇ ਚੱਲਣਾ ਵੀਰੇ।
ਇੱਧਰ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਪਰਮਿੰਦਰ ਸਿੰਘ ਜੀ, ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ ਹੈ। ਆਓ ਜੀ।
ਆਪਣੇ ਕਿੰਨੇ ਵਜੇ ਦਾ ਟਾਈਮ ਆ?
ਹਾਂਜੀ ਬਾਈ ਜੀ, ਹੁਣ ਦੱਸੋ ਜੀ ਕਿਹਦਾ ਸਨਮਾਨ ਕਰਨਾ ਆਪਾਂ, ਨਾਂ ਜ਼ਰੂਰ ਦੱਸ ਦਿਆ ਕਰੋ ਜੀ।
ਬਾਈ।
ਟੀਮਾਂ ਨਹੀਂ ਆਉਂਦੀਆਂ ਯਾਰ, ਕੀ ਕਰੀਏ ਜਦ ਟੀਮਾਂ ਲੈ ਆਓ ਇੱਕ ਵਜੇ ਦਾ ਜੀ, ਇੱਕ ਵਜੇ ਸ਼ੁਰੂ ਕਰ।
ਆਪਣੇ ਬਾ- ਆਪਣੇ ਏਰੀਏ ਬਾਹਲਾ ਲੇਟ।
ਅਗਲਾ ਸਨਮਾਨ ਹੈ ਸਾਡੇ ਸਰਦਾਰ ਹਰਮੇਲ ਸਿੰਘ ਜੀ ਸੰਧੂ ਸਾਡੇ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ ਜੀ।
ਲੁਧਿਆਣੇ ਤੇ ਸੰਗਰੂਰ ਏਰੀਏ 'ਚ ਪਲੇਅਰ ਸੂਤ ਆਉਂਦੇ ਆ।
ਫੈਡਰੇਸ਼ਨ ਕਰਾਉਂਦੀ ਨਾ ਯਾਰ।
ਨਹੀਂ, ਫੈਡਰੇਸ਼ਨ ਵੀ ਨਹੀਂ ਭਲਾ ਸਾਡੇ।
ਠੀਕ ਹੈ ਜੀ। ਉਧਰ ਦਿਲਸ਼ਾਦ ਭਰਾ ਸਾਡਾ, ਉਸ ਵੀਰ ਦੇ ਵੱਲੋਂ ਦੋਨੋਂ ਪਾਣੀ ਵਾਲੇ ਸੇਵਾਦਾਰਾਂ ਦੇ ਲਈ
ਫੈਡਰੇਸ਼ਨ ਵੀ ਦਸ ਵਜੇ, ਮਤਲਬ ਦਸ ਵਜੇ।
ਵਜੇ ਤੱਕ ਤਾਂ ਲਾਈਟਲੀ ਲੈ ਲੈ।
ਦਿਲਸ਼ਾਦ ਜੌਰਾ ਭਰਾ ਸਾਡਾ, ਉਹਨਾਂ ਬਾਈਆਂ ਦੇ ਵੱਲੋਂ ਜਿਹੜੇ ਮਾਨ ਸਨਮਾਨ ਇੱਕ ਸੌ ਸੌ ਦੋਨੋਂ ਪਾਣੀ ਵਾਲੇ ਵੀਰਾਂ ਦੇ ਲਈ ਆਏ ਆ, ਬਹੁਤ ਬਹੁਤ ਧੰਨਵਾਦ ਕਰੂੰਗਾ ਜੀ। ਦੋਨੋਂ ਜਿਹੜੇ ਪਾਣੀ ਵਾਲੇ ਸੇਵਾਦਾਰ ਬਾਈ ਜੀ ਆਪਣੇ ਸਨਮਾਨ ਲੈ ਕੇ ਜਾਓ ਜੀ। ਇਧਰਲੇ ਸਾਡੇ ਹਰਬੇਲ ਸਿੰਘ ਜੀ ਸੰਧੂ ਸਾਹਿਬ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਹੈ।
ਕਰਿਓ ਕਰਿਓ ਸ਼ੇਅਰ ਬਾਈ, ਬਹੁਤ ਤਗੜੇ ਮੈਚ ਲੱਗਣੇ ਆ।
ਹਾਂਜੀ, ਸੰਧੂ ਸਾਹਿਬ, ਅਗਲਾ ਸਨਮਾਨ ਦੱਸੋ ਜੀ।
ਸੈਮੀ ਫਾਈਨਲ ਬਾਰੇ ਕਾ ਤੇ ਬੱਲੂ ਆਣਾ।
ਫੋਟੋ ਕਰਤੀ ਨਾ? ਠੀਕ ਹੈ।
ਠਾ ਠਾ
ਬਾਈ ਜੀ ਉਧਰ ਚਲਾਓ ਮੈਚ, ਉਧਰ ਟੀਮ ਆਊ ਜੀ ਬੱਲੂਆਣਾ ਤੇ ਬਾਰੇਕਾ। ਇੱਧਰ ਬਾਈ ਸਾਡਾ ਦਿਲਸ਼ਾਦ ਜੌਰਾ, ਦੋਨੋਂ ਪਾਣੀ ਵਾਲੇ ਸੇਵਾਦਾਰ ਦੇ ਦਾਰਾਂ ਦੇ ਲਈ ਜਿਹੜੇ ਵੱਡੇ ਮਾਨ ਸਨਮਾਨ ਆਏ ਆ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਦੂਜੇ ਬਾਬਾ ਜੀ ਤੁਸੀਂ ਵੀ ਆ ਜਾਓ, ਆਓ ਜੀ।
ਵੀਰੇ ਤਿੰਨ ਨੰਬਰ ਗਰਾਊਂਡ ਤੇ ਹੈ ਨਹੀਂ ਵੀਰੇ, ਬਸ ਦੋ ਇੱਕ ਦੋ ਹੀ ਲਾਈਵ ਆ।
ਹਾਂਜੀ।
ਇੱਕ ਦੋ ਨੈਟ ਤੇ ਹੀ ਚੱਲਣੇ ਹੁਣ ਸੈਮੀ।
ਬਹੁਤ ਬਹੁਤ ਧੰਨਵਾਦ ਜੀ।
ਹੁਣ ਦੋ ਸੈਮੀ ਰਹਿ ਗਏ ਵੀਰੇ।
ਬਾਈ ਜੀ ਗਰਾਊਂਡ ਨੰਬਰ ਇੱਕ ਦੇ ਵਿੱਚ ਗਗਨੇ ਆ ਗਈਆਂ ਟੀਮਾਂ?
ਨਹੀਂ ਆਈਆਂ ਵੀਰੇ, ਨਹੀਂ ਆਈਆਂ।
ਬਾਈ ਜੀ ਸੁੱਖਾ ਸੰਧੂ ਸਾਡੇ, ਉਹ ਵੀ ਆ ਜਾਣਗੇ ਜੀ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ ਹੈ।
ਆ ਜੋਤ ਯਾਰ ਖੇਡੋ ਬਾਈ ਯਾਰ।
ਬਹੁਤ ਵੱਡੇ ਜਿਹੜੇ ਸਹਿਯੋਗ ਨੇ, ਬਹੁਤ ਵੱਡੇ ਯੋਗਦਾਨ ਹੈ ਸੰਧੂ ਪਰਿਵਾਰ ਦੇ ਸਾਨੂੰ ਇਸ ਕੇ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ, ਔਰ ਵੱਡੇ ਮਾਨ ਵੱਡੇ ਸਨਮਾਨ ਜਿਹੜੇ ਕੀਤੇ ਜਾ ਰਹੇ ਆ।
ਯਾਰ ਇਹ ਕੀ ਮਾਰੇ
ਆਓ ਜੀ ਸਾਰੇ ਵੀਰ ਜਿਹੜੇ ਨਾਲ ਹੋ ਜਾਓ, ਛੋਟੇ ਵੱਡੇ ਭਰਾ ਸਾਡੇ। ਇੱਧਰ ਸੁੱਖਾ ਸੰਧੂ ਬਾਈ ਸਾਡਾ, ਉਹਨਾਂ ਦਾ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ ਵਰਿੰਦਰ ਜੀ, ਇੱਧਰ ਕੈਮਰਾ ਫੋਕਸ ਕਰ ਦਈਏ ਆਪਾਂ। ਮਾਨ ਸਨਮਾਨ ਕੀਤੇ ਜਾ ਰਹੇ ਵਿਸ਼ੇਸ਼ ਤੌਰ ਤੇ ਵਾਲਪੇਪਰਾਂ ਦੇ ਨਾਲ ਸਨਮਾਨ ਚਿੰਨ੍ਹ ਦੇ ਇੱਕ ਜਿਹੜੇ ਮਾਨ ਸਨਮਾਨ ਕੀਤੇ ਜਾ ਰਹੇ ਆ।
ਓ ਸਰਪੰਚ, ਗੱਲ ਨਹੀਂ ਸੁਣਦਾ।
ਬਹੁਤ ਵੱਡੀਆਂ ਮੁਬਾਰਕਾਂ ਜੀ। ਬਹੁਤ ਸੋਹਣਾ ਜਿਹੜਾ ਮੇਲਾ ਭਰਾਵਾਂ ਨੇ ਕਰਵਾਇਆ ਹੈ। ਕੁੱਲ ਮਿਲਾ ਕੇ ਦੋ ਤੇ ਤਿੰਨ ਮੈਚ ਜਿਹੜੇ ਆਪਣੇ ਕੋਲ ਬਾਕੀ।
ਮਸਾਂ ਹੁਣ ਮਸਾਂ
ਹਾਂਜੀ, ਸੁੱਖਾ ਸੰਧੂ, ਉਹਨਾਂ ਦਾ ਮਾਨ ਸਨਮਾਨ ਹੋਇਆ ਜੀ ਪਹਿਲਾਂ।
ਮਸਾਂ ਚੱਲਿਆ।
ਔਰ
ਕਿੱਥੇ ਚੱਲਿਆ?
ਚੱਲੀ ਜਾਂਦਾ ਵੇਖ, ਤੂੰ ਚੈੱਕ ਕਰ ਲੈ।
ਫਰੇਮ ਹੀ ਬਹੁਤ ਡਿੱਗੀ।
ਇੱਧਰ ਬਾਈ ਸਾਡੇ ਕ੍ਰਿਸ਼ਨ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਬਾਈ ਸਾਡੇ ਕ੍ਰਿਸ਼ਨ ਇਸੇ ਨਗਰ ਤੋਂ, ਉਹਨਾਂ ਦਾ ਮਾਣ ਸਨਮਾਨ
ਪੰਦਰਾਂ ਤੇ ਕੀਤਾ
ਚੱਲ ਚੱਲੀ ਜਾਂਦਾ, ਚੈੱਕ ਕਰ, ਚੱਲੀ ਜਾਂਦਾ ਫੇਸਬੁੱਕ ਤੇ।
ਹੈ ਜੀ।
ਤੂੰ ਕੱਲਾ ਫੇਸਬੁੱਕ ਚਲਾ ਲਾ ਤੂੰ, ਅਪਡੇਟ ਜਮਾ ਫੁੱਲ ਅਪਡੇਟ ਕਰ ਲਾ।
ਇਧਰ ਮਨਦੀਪ ਸਿੰਘ ਜੀ ਕਲੱਬ ਮੈਂਬਰ, ਸਾਡੇ ਕਮੇਟੀ ਵਾਲੇ ਮੈਂਬਰ ਸਾਹਿਬ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਉਹ ਨਹੀਂ ਚੱਲੀ ਜਾਂਦਾ, ਸਹੀ ਚੱਲੀ ਜਾਂਦਾ।
ਨਹੀਂ ਅੜੀ ਜਾਂਦਾ ਇੰਨੇ ਫਰੇਮ ਤੇ ਸਵਾਦ ਹੀ ਨਹੀਂ ਆਉਣਾ, ਬਾਲ ਅੜਦੀ ਦਿਸੂਗੀ।
ਬਹੁਤ ਬਹੁਤ ਧੰਨਵਾਦ। ਸਵੇਰ ਤੋਂ ਲੈ ਕੇ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਸਾਂਭੀ ਇਹਨਾਂ ਨੇ ਵੀ।
ਉਹ ਨਹੀਂ ਅੜਦਾ, ਚਲਾ ਕੇ ਤਾਂ ਵੇਖ, ਮੈਂ ਚੈੱਕ ਕੀਤਾ ਅੱਗੇ।
ਆਓ ਜੀ,
ਮੈਨੂੰ ਪਤਾ ਨਾ ਪੰਦਰਾਂ ਫਰੇਮ ਫਰੇਮ ਜਦੋਂ ਪਹਿਲਾਂ ਹੀ ਘਟਾਤੇ ਯਾਰ, ਉਹ ਆਇਆ ਅੜ ਅੜ
ਇਧਰ ਬਾਈ ਸਾਡਾ ਸੁੱਖਾ, ਉਹਨਾਂ ਦਾ ਸਨਮਾਨ ਕੀਤਾ
ਨਹੀਂ ਅੱਗੇ ਲਿਖਿਆ ਯਾਰ ਸਹੀ ਉਹ
ਉਹ ਫਰੇਮ
ਜਾ ਰਿਹਾ ਹੈ
ਮੋਬਾਈਲ ਦਾ।
ਸਬੂਤ ਨਹੀਂ ਚੱਲਣੀ, ਮੈਨੂੰ ਪਤਾ ਮੈਂ ਦੇਖ ਤੇ
ਸਾਡੀ ਸਾਰੀ ਪ੍ਰਬੰਧਕੀ ਕਮੇਟੀ ਦੇ ਵੱਲੋਂ, ਧੰਨ ਧੰਨ ਬਾਬਾ ਯੋਧਾ ਦਾਸ ਜੀ ਸਪੋਰਟਸ ਕਲੱਬ ਦੇ ਵੱਲੋਂ ਵੱਡੇ ਜਿਹੜੇ ਮਾਣ ਸਨਮਾਨ ਦਿੱਤੇ ਜਾ ਰਹੇ ਹੈ।
ਸਾਰੇ ਸ਼ਕਤੀਮਾਨ।
ਹਾਂਜੀ, ਆਓ ਜੀ ਜੱਗਾ ਬਾਈ, ਸਾਡਾ ਮੈਚ ਵੀ।